ਇਸ ਖਾਸ ਚਰਚਾ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਯਾਨੀ ਕਿ ਪ੍ਰੀਐਮਬਲ ਨੂੰ ਥੋੜਾ ਡੂੰਘਾਈ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਤੇ ਸਾਡੇ ਕੋਲ ਇਸ ਬਾਰੇ ਕਾਫੀ ਕੁਝ ਹੈ। ਅ, ਸੰਵਿਧਾਨ ਦੇ ਕੁਝ ਹਿੱਸੇ ਨੇ, ਕੁਝ ਵਿਸ਼ਲੇਸ਼ਣ ਵੀ ਹਨ ਤੇ ਨਾਲ ਹੀ ਕੁਝ ਇਮਤਿਹਾਨਾਂ ਵਿੱਚ ਪੁੱਛੇ ਗਏ ਸਵਾਲ ਵੀ। ਮਕਸਦ ਇਹੀ ਹੈ ਕਿ ਆਪਾਂ ਇਸ ਦੇ ਅਸਲ ਮਾਅਨੇ, ਇਸ ਦੀ ਅਹਿਮੀਅਤ ਤੇ ਇਹਦੇ ਪਿੱਛੇ ਦੇ ਸਿਧਾਂਤਾਂ ਨੂੰ ਸੌਖੀ ਭਾਸ਼ਾ 'ਚ ਸਮਝੀਏ। ਤਾਂ ਫਿਰ ਸ਼ੁਰੂ ਕਰੀਏ। ਇਹ ਪ੍ਰਸਤਾਵਨਾ, ਜਿਹਨੂੰ ਆਪਾਂ ਸੰਵਿਧਾਨ ਦਾ ਐਂ ਕਹਿ ਲਓ ਮੁੱਖ ਪੰਨਾ ਕਹਿੰਦੇ ਆ, ਇਹ ਅਸਲ 'ਚ ਹੈ ਕੀ? ਸਿਰਫ ਕੁਝ ਲਿਖੇ ਹੋਏ ਸ਼ਬਦ ਜਾਂ ਕੁਝ ਹੋਰ?
ਦੇਖੋ ਜੀ, ਇਹ ਸਿਰਫ ਸ਼ਬਦਾਂ ਦਾ ਜੋੜ ਨਹੀਂ ਹੈ, ਇਹ ਤਾਂ ਭਾਰਤੀ ਸੰਵਿਧਾਨ ਦਾ ਪੂਰਾ ਸਾਰ ਹੈ, ਉਸ ਦੀ ਰੂਹ ਹੈ। ਪ੍ਰਸਤਾਵਨਾ ਅਸਲ ਵਿੱਚ ਉਹ ਸ਼ੁਰੂਆਤੀ ਬਿਆਨ ਹੈ ਜੋ ਦੱਸਦਾ ਹੈ ਕਿ ਸੰਵਿਧਾਨ ਕਿਉਂ ਬਣਿਆ, ਇਹਦੇ ਪਿੱਛੇ ਕੀ ਮਕਸਦ ਸੀ, ਕਿਹੜੇ ਆਦਰਸ਼ ਅਸੀਂ ਅਪਣਾਏ ਨੇ ਤੇ ਅਸੀਂ ਭਾਰਤ ਨੂੰ ਕਿਹੋ ਜਿਹਾ ਦੇਸ਼ ਬਣਾਉਣਾ ਚਾਹੁੰਦੇ ਹਾਂ।
ਹੂੰ
ਇਸੇ ਕਰਕੇ ਤਾਂ ਇਸ ਨੂੰ ਅਕਸਰ ਸੰਵਿਧਾਨ ਦੀ ਆਤਮਾ ਜਾਂ ਇਸ ਦਾ ਫਲਸਫਾ ਕਿਹਾ ਜਾਂਦਾ ਹੈ। ਇੱਕ ਤਰ੍ਹਾਂ ਦਾ ਨਕਸ਼ਾ ਹੈ।
ਸੰਵਿਧਾਨ ਦੀ ਆਤਮਾ, ਇਹ ਤਾਂ ਕਾਫੀ ਡੂੰਘੀ ਗੱਲ ਲੱਗਦੀ ਹੈ। ਮਤਲਬ ਇਹ ਪੂਰੇ ਸੰਵਿਧਾਨ ਦੀ ਨੀਂਹ ਹੈ। ਅੱਛਾ, ਤਾਂ ਇਸ ਦੀ ਸ਼ੁਰੂਆਤ ਕਿਵੇਂ ਹੋਈ? ਇਹ ਸਾਰਾ ਵਿਚਾਰ ਆਇਆ ਕਿੱਥੋਂ?
ਇਹਦਾ ਸਿੱਧਾ ਜਿਹਾ ਸੰਬੰਧ ਹੈ ਜੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਵੱਲੋਂ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਸੰਵਿਧਾਨ ਸਭਾ ਵਿੱਚ ਪੇਸ਼ ਕੀਤੇ ਗਏ ਉਦੇਸ਼ ਪ੍ਰਸਤਾਵ ਨਾਲ, ਜਿਹਨੂੰ ਆਬਜੈਕਟਿਵਸ ਰੈਜ਼ੋਲੂਸ਼ਨ ਕਹਿੰਦੇ ਹਾਂ।
ਅੱਛਾ, ਆਬਜੈਕਟਿਵ ਰੈਜ਼ੋਲੂਸ਼ਨ।
ਹਾਂਜੀ, ਉਹ ਇੱਕ ਤਰ੍ਹਾਂ ਦਾ ਖਾਕਾ ਸੀ ਜਿਸ ਨੇ ਦੱਸਿਆ ਕਿ ਸੰਵਿਧਾਨ ਕਿਹੜੇ ਮੁੱਖ ਸਿਧਾਂਤਾਂ ਤੇ ਖੜਾ ਹੋਵੇਗਾ। ਉਸੇ ਉਦੇਸ਼ ਪ੍ਰਸਤਾਵ ਵਿੱਚ ਭਾਰਤ ਨੂੰ ਇੱਕ ਆਜ਼ਾਦ, ਪ੍ਰਭੂਸੱਤਾ ਸੰਪੰਨ ਅਤੇ ਲੋਕਤੰਤਰੀ ਗਣਰਾਜ ਬਣਾਉਣ ਦਾ ਸੰਕਲਪ ਸੀ। ਉਸੇ ਵਿੱਚ ਨਾਗਰਿਕਾਂ ਲਈ ਨਿਆਂ, ਬਰਾਬਰੀ, ਆਜ਼ਾਦੀ, ਇਹ ਸਾਰੇ ਮੁੱਲਾਂ ਦੀ ਗੱਲ ਹੋਈ ਸੀ।
ਹੂੰ
ਫਿਰ ਸੰਵਿਧਾਨ ਸਭਾ ਨੇ ਇਸ ਨੂੰ ਬਾਈ ਜਨਵਰੀ ਉੱਨੀ ਸੌ ਸੰਤਾਲੀ ਨੂੰ ਮਤਲਬ ਸਰਬਸੰਮਤੀ ਨਾਲ ਮੰਨ ਲਿਆ ਤੇ ਇਹੀ ਫਿਰ ਪ੍ਰਸਤਾਵਨਾ ਦਾ ਆਧਾਰ ਬਣਿਆ।
ਤਾਂ ਇਹ ਸਾਰਾ ਕੁਝ ਮਤਲਬ ਪੂਰੀ ਤਰ੍ਹਾਂ ਭਾਰਤੀ ਸੋਚ ਚੋਂ ਹੀ ਨਿਕਲਿਆ ਸੀ ਜਾਂ ਕਿਤੋਂ ਬਾਹਰੋਂ ਵੀ ਪ੍ਰਭਾਵ ਸੀ? ਕਿਉਂਕਿ ਆਮ ਤੌਰ ਤੇ ਸੰਵਿਧਾਨ ਬਣਾਉਣ ਵੇਲੇ ਦੂਜੇ ਦੇਸ਼ਾਂ ਤੋਂ ਵੀ ਸਿੱਖਿਆ ਜਾਂਦਾ ਹੈ।
ਹੈ ਨਾ?
ਹਾਂਜੀ, We the people of India.
ਬਿਲਕੁਲ। ਇਹ ਜਿਹੜੇ ਸ਼ਬਦ ਨੇ ਨਾ, ਇਹ ਸਿੱਧੇ ਤੌਰ ਤੇ ਅਮਰੀਕੀ ਸੰਵਿਧਾਨ ਦੀ ਪ੍ਰਸਤਾਵਨਾ ਤੋਂ ਲਏ ਗਏ ਨੇ, ਜਿੱਥੇ "We the people of United States" ਲਿਖਿਆ ਹੈ।
ਅੱਛਾ।
ਹਾਂਜੀ, ਇਹ ਬਹੁਤ ਸਾਫ਼ ਦੱਸਦਾ ਹੈ ਕਿ ਅਸਲ ਤਾਕਤ ਲੋਕਾਂ ਕੋਲ ਹੈ। ਤੇ ਇਸ ਤੋਂ ਇਲਾਵਾ ਜਿਹੜੇ ਆਜ਼ਾਦੀ, ਬਰਾਬਰੀ ਤੇ ਭਾਈਚਾਰੇ ਦੇ ਆਦਰਸ਼ ਨੇ ਨਾ, ਲਿਬਰਟੀ, ਇਕੁਆਲਿਟੀ, ਫਰੈਟਰਨਿਟੀ, ਇਹ ਸਤਾਰਾਂ ਸੌ ਉਣਾਨਵੇਂ ਦੀ ਫਰਾਂਸੀਸੀ ਕ੍ਰਾਂਤੀ ਤੇ ਫਰਾਂਸ ਦੇ ਸੰਵਿਧਾਨ ਤੋਂ ਪ੍ਰੇਰਿਤ ਹਨ।
ਹਾਂਜੀ ਹਾਂਜੀ
ਸੋ ਸਾਡੇ ਸੰਵਿਧਾਨ ਬਣਾਉਣ ਵਾਲਿਆਂ ਨੇ ਦੁਨੀਆ ਭਰ ਦੇ ਚੰਗੇ ਵਿਚਾਰਾਂ ਨੂੰ ਅਪਣਾਇਆ ਹੈ।
ਇਹ ਤਾਂ ਬੜੀ ਦਿਲਚਸਪ ਗੱਲ ਹੈ ਕਿ ਕਿਵੇਂ ਅਲੱਗ-ਅਲੱਗ ਥਾਵਾਂ ਤੋਂ ਵਿਚਾਰ ਲੈ ਕੇ ਉਹਨਾਂ ਨੂੰ ਭਾਰਤ ਦੇ ਹਿਸਾਬ ਨਾਲ ਢਾਲਿਆ ਗਿਆ।
ਅੱਛਾ, ਤੇ ਇਹ ਜਿਹੜੀ ਪ੍ਰਸਤਾਵਨਾ ਉੱਨੀ ਸੌ ਪੰਜਾਹ ਵਿੱਚ ਲਾਗੂ ਹੋਈ ਸੀ, ਕੀ ਇਹ ਉਦੋਂ ਤੋਂ ਲੈ ਕੇ ਹੁਣ ਤੱਕ ਬਿਲਕੁਲ ਉਵੇਂ ਹੀ ਹੈ ਜਾਂ ਇਹਦੇ ਵਿੱਚ ਕੋਈ ਫੇਰਬਦਲ ਵੀ ਹੋਇਆ?
ਇੱਕ ਬਹੁਤ ਹੀ ਮਤਲਬ ਅਹਿਮ ਫੇਰਬਦਲ ਹੋਇਆ ਹੈ, ਪਰ ਹੋਇਆ ਸਿਰਫ ਇੱਕ ਵਾਰ ਹੀ ਹੈ ਹੁਣ ਤੱਕ।
ਅੱਛਾ, ਸਿਰਫ ਇੱਕ ਵਾਰ?
ਹਾਂਜੀ, ਇਹ ਹੋਇਆ ਸੀ ਉੱਨੀ ਸੌ ਛਿਹੱਤਰ ਵਿੱਚ ਬਿਆਲੀਵੀਂ ਸੰਵਿਧਾਨਿਕ ਸੋਧ ਐਕਟ ਰਾਹੀਂ। ਇਹ ਉਹੀ ਦੌਰ ਸੀ ਜਦੋਂ ਦੇਸ਼ ਵਿੱਚ ਐਮਰਜੈਂਸੀ ਲੱਗੀ ਹੋਈ ਸੀ। ਉਸ ਸੋਧ ਨੂੰ ਤਾਂ ਮਿਨੀ ਸੰਵਿਧਾਨ ਵੀ ਕਹਿ ਦਿੰਦੇ ਨੇ, ਕਿਉਂਕਿ ਬਹੁਤ ਸਾਰੀਆਂ ਤਬਦੀਲੀਆਂ ਹੋਈਆਂ ਸੀ ਉਦੋਂ।
ਓਹੋ, ਬਿਆਲੀਵੀਂ ਸੋਧ, ਇਹ ਤਾਂ ਹਮੇਸ਼ਾ ਹੀ ਚਰਚਾ 'ਚ ਰਹਿੰਦੀ ਹੈ। ਤਾਂ ਇਸ ਸੋਧ ਨੇ ਪ੍ਰਸਤਾਵਨਾ ਵਿੱਚ ਕੀ ਨਵਾਂ ਪਾਇਆ? ਕਿਹੜੇ ਸ਼ਬਦ ਸੀ ਉਹ? ਇਹ ਦੱਸਣਾ ਜ਼ਰੂਰੀ ਹੈ ਕਿਉਂਕਿ ਫਿਰ ਉਹ ਮੂਲ ਰੂਪ 'ਚ ਨਹੀਂ ਸੀ।
ਬਿਲਕੁਲ ਸਹੀ। ਦੇਖੋ, ਇਸ ਸੋਧ ਨੇ ਤਿੰਨ ਨਵੇਂ ਸ਼ਬਦ ਜੋੜੇ ਸੀ ਪ੍ਰਸਤਾਵਨਾ ਵਿੱਚ। ਇੱਕ ਸਮਾਜਵਾਦੀ, ਸੋਸ਼ਲਿਸਟ, ਦੂਜਾ ਪੰਥ ਨਿਰਪੱਖ, ਸੈਕੂਲਰ ਤੇ ਤੀਜਾ ਅਖੰਡਤਾ, ਇੰਟੈਗ੍ਰਿਟੀ।
ਹੂੰ ਸਮਾਜਵਾਦੀ, ਪੰਥ ਨਿਰਪੱਖ ਤੇ ਅਖੰਡਤਾ।
ਹਾਂਜੀ, ਇਹਦਾ ਮਤਲਬ ਇਹ ਹੋਇਆ ਕਿ ਭਾਰਤ ਨੂੰ ਇੱਕ ਸਮਾਜਵਾਦੀ ਤੇ ਪੰਥ ਨਿਰਪੱਖ ਗਣਰਾਜ ਕਹਿਣਾ ਉੱਨੀ ਸੌ ਛਿਹੱਤਰ ਵਿੱਚ ਸ਼ੁਰੂ ਹੋਇਆ ਹੈ, ਉੱਨੀ ਸੌ ਪੰਜਾਹ ਵਿੱਚ ਨਹੀਂ। ਤੇ ਜਿਹੜਾ ਅਖੰਡਤਾ ਸ਼ਬਦ ਹੈ, ਉਹਨੂੰ ਰਾਸ਼ਟਰ ਦੀ ਏਕਤਾ ਨਾਲ ਜੋੜ ਕੇ ਰਾਸ਼ਟਰ ਦੀ ਏਕਤਾ ਅਤੇ ਅਖੰਡਤਾ ਬਣਾ ਦਿੱਤਾ ਗਿਆ। ਇਹਨਾਂ ਸ਼ਬਦਾਂ ਦਾ ਜੁੜਨਾ ਉਸ ਵੇਲੇ ਦੇ ਸਿਆਸੀ ਤੇ ਸਮਾਜਿਕ ਹਾਲਾਤਾਂ ਨੂੰ ਵੀ ਦਰਸਾਉਂਦਾ ਹੈ।
ਹੂੰ ਜ਼ਾਹਿਰ ਹੈ ਇਹਨਾਂ ਸ਼ਬਦਾਂ ਦੇ ਜੁੜਨ ਨਾਲ ਪ੍ਰਸਤਾਵਨਾ ਦਾ ਅਰਥ ਹੋਰ ਵੀ ਡੂੰਘਾ ਹੋ ਗਿਆ ਹੋਵੇਗਾ। ਪਰ ਆਮ ਤੌਰ ਤੇ ਮਤਲਬ ਇਸ ਪ੍ਰਸਤਾਵਨਾ ਨੂੰ ਇੰਨੀ ਅਹਿਮੀਅਤ ਕਿਉਂ ਦਿੱਤੀ ਜਾਂਦੀ ਹੈ? ਕਈ ਲੋਕ ਤਾਂ ਸ਼ਾਇਦ ਸੋਚਦੇ ਹੋਣ ਕਿ ਇਹ ਤਾਂ ਬਸ ਇੱਕ ਸ਼ੁਰੂਆਤੀ ਸਫ਼ਾ ਹੀ ਹੈ।
ਨਹੀਂ ਨਹੀਂ, ਇਸ ਨੂੰ ਸਿਰਫ ਸ਼ੁਰੂਆਤੀ ਸਫਾ ਸਮਝਣਾ ਤਾਂ ਇਹਦੀ ਅਹਿਮੀਅਤ ਨੂੰ ਬਹੁਤ ਘੱਟ ਕਰਕੇ ਦੇਖਣਾ ਹੋਵੇਗਾ। ਇੱਕ ਬਹੁਤ ਮਸ਼ਹੂਰ ਕਾਨੂੰਨਦਾਨ ਹੋਏ ਨੇ ਐਨ ਏ ਪਾਲਕੀਵਾਲਾ। ਉਹਨਾਂ ਨੇ ਇਹਦੀ ਮਹੱਤਤਾ ਦੱਸਦੇ ਹੋਏ ਇਸ ਨੂੰ ਸੰਵਿਧਾਨ ਦਾ ਪਹਿਚਾਨ ਪੱਤਰ ਕਿਹਾ ਸੀ।
ਅੱਛਾ, Identity card of the Constitution.
ਹਾਂਜੀ, ਜਿਵੇਂ ਆਪਣੇ ਪਹਿਚਾਨ ਪੱਤਰ ਤੇ ਆਪਣੀ ਮੁੱਢਲੀ ਜਾਣਕਾਰੀ ਹੁੰਦੀ ਹੈ ਨਾ, ਉਵੇਂ ਹੀ ਪ੍ਰਸਤਾਵਨਾ ਸੰਵਿਧਾਨ ਦੇ ਮੂਲ ਸਿਧਾਂਤ, ਇਹਦੇ ਉਦੇਸ਼ ਸਭ ਕੁਝ ਦੱਸ ਦਿੰਦੀ ਹੈ।
ਹਾਂਜੀ।
ਇਸ ਨੂੰ ਸੰਵਿਧਾਨ ਬਣਾਉਣ ਵਾਲਿਆਂ ਦੇ ਮਨ ਦੀ ਕੁੰਜੀ ਵੀ ਕਿਹਾ ਜਾਂਦਾ ਹੈ। ਮਤਲਬ ਜੇ ਕਦੇ ਸੰਵਿਧਾਨ ਦੇ ਕਿਸੇ ਹਿੱਸੇ ਨੂੰ ਸਮਝਣ 'ਚ ਕੋਈ ਦਿੱਕਤ ਆਵੇ, ਕੋਈ ਸ਼ਬਦ ਅਸਪਸ਼ਟ ਲੱਗੇ, ਤਾਂ ਪ੍ਰਸਤਾਵਨਾ ਤੋਂ ਪਤਾ ਲੱਗਦਾ ਹੈ ਕਿ ਬਣਾਉਣ ਵਾਲਿਆਂ ਦਾ ਅਸਲ ਇਰਾਦਾ ਕੀ ਸੀ।
ਤਾਂ ਤੋਂ ਹੀ ਇਹਦੀ ਗਹਿਰਾਈ ਦਾ ਪਤਾ ਲੱਗਦਾ ਹੈ। ਚਲੋ, ਹੁਣ ਥੋੜਾ ਇਹਦੇ ਮੁੱਖ ਸ਼ਬਦਾਂ ਦੇ ਅਰਥਾਂ ਨੂੰ ਹੋਰ ਖੋਲ੍ਹ ਕੇ ਸਮਝਦੇ ਹਾਂ। ਸਭ ਤੋਂ ਪਹਿਲਾਂ ਉਹੀ ਸ਼ੁਰੂਆਤੀ ਸ਼ਬਦ, ਅਸੀਂ ਭਾਰਤ ਦੇ ਲੋਕ। ਇਹ ਸਿਰਫ ਸ਼ੁਰੂਆਤ ਹੈ ਜਾਂ ਇਹਦਾ ਕੋਈ ਖਾਸ ਮਤਲਬ ਵੀ ਹੈ?
ਨਹੀਂ ਜੀ, ਇਹ ਸਿਰਫ ਸ਼ੁਰੂਆਤ ਨਹੀਂ, ਇਹ ਤਾਂ ਪੂਰੇ ਸੰਵਿਧਾਨ ਦਾ ਆਧਾਰ ਹੈ, ਉਹਦੀ ਨੀਂਹ ਹੈ। ਇਹਦਾ ਸਿੱਧਾ ਤੇ ਸਾਫ਼ ਮਤਲਬ ਹੈ ਕਿ ਸੰਵਿਧਾਨ ਨੂੰ ਤਾਕਤ ਕਿੱਥੋਂ ਮਿਲਦੀ ਹੈ? ਭਾਰਤ ਦੇ ਲੋਕਾਂ ਤੋਂ।
ਅੱਛਾ।
ਕੋਈ ਰਾਜਾ ਨਹੀਂ, ਕੋਈ ਬਾਹਰਲੀ ਤਾਕਤ ਨਹੀਂ, ਇੱਥੋਂ ਤੱਕ ਕਿ ਸੰਸਦ ਵੀ ਨਹੀਂ। ਅੰਤਿਮ ਤਾਕਤ ਲੋਕਾਂ ਕੋਲ ਹੈ। ਸੰਵਿਧਾਨ ਨੂੰ ਭਾਰਤ ਦੇ ਲੋਕਾਂ ਨੇ ਖੁਦ ਆਪਣੇ ਉੱਤੇ ਲਾਗੂ ਕੀਤਾ ਹੈ। ਇਹ ਭਾਰਤ ਵਿੱਚ ਲੋਕਾਂ ਦੀ ਪ੍ਰਭੂਸੱਤਾ, ਸੋਵਰਨਟੀ ਆਫ the people ਦਾ ਐਲਾਨ ਹੈ।
ਲੋਕਾਂ ਦੀ ਪ੍ਰਭੂਸੱਤਾ, ਠੀਕ ਹੈ। ਇਸ ਤੋਂ ਬਾਅਦ ਪ੍ਰਸਤਾਵਨਾ ਕਹਿੰਦੀ ਹੈ ਕਿ ਭਾਰਤ ਇੱਕ ਪ੍ਰਭੂਸੱਤਾ ਸੰਪੰਨ ਰਾਜ ਹੈ।
ਇਸ ਦਾ ਕੀ ਮਤਲਬ ਹੈ, ਖਾਸ ਕਰਕੇ ਉਦੋਂ ਜਦੋਂ ਭਾਰਤ ਅਜੇ ਅਜੇ ਅੰਗਰੇਜ਼ਾਂ ਦੇ ਰਾਜ ਤੋਂ ਆਜ਼ਾਦ ਹੋਇਆ ਸੀ?
ਪ੍ਰਭੂਸੱਤਾ ਸੰਪੰਨ ਹੋਣ ਦਾ ਮਤਲਬ ਹੈ ਕਿ ਭਾਰਤ ਹੁਣ ਆਪਣੇ ਅੰਦਰੂਨੀ ਤੇ ਬਾਹਰੀ ਮਾਮਲਿਆਂ ਵਿੱਚ ਪੂਰੀ ਤਰ੍ਹਾਂ ਆਜ਼ਾਦ ਹੈ। ਇਹ ਨਾ ਤਾਂ ਕਿਸੇ ਹੋਰ ਦੇਸ਼ ਤੇ ਨਿਰਭਰ ਹੈ, ਜਿਹਨੂੰ ਡਿਪੈਂਡੈਂਸੀ ਕਹਿੰਦੇ ਹਾਂ, ਤੇ ਨਾ ਹੀ ਕਿਸੇ ਹੋਰ ਦੇਸ਼ ਦਾ ਅਧੀਨ ਰਾਜ ਹੈ, ਯਾਨੀ ਡੋਮੀਨੀਅਨ, ਜਿਵੇਂ ਆਜ਼ਾਦੀ ਤੋਂ ਪਹਿਲਾਂ ਹੁੰਦਾ ਸੀ।
ਹਾਂਜੀ।
ਭਾਰਤ ਆਪਣੇ ਸਾਰੇ ਫੈਸਲੇ, ਚਾਹੇ ਉਹ ਘਰ ਦੇ ਹੋਣ ਚਾਹੇ ਬਾਹਰ ਦੇ, ਖੁਦ ਲੈਣ ਲਈ ਆਜ਼ਾਦ ਹੈ।
ਅੱਛਾ।
ਇੰਨਾ ਹੀ ਨਹੀਂ, ਪ੍ਰਭੂਸੱਤਾ ਦਾ ਇੱਕ ਮਤਲਬ ਇਹ ਵੀ ਹੈ ਕਿ ਭਾਰਤ ਅੰਤਰਰਾਸ਼ਟਰੀ ਕਾਨੂੰਨ ਮੁਤਾਬਿਕ ਜੇ ਚਾਹੇ ਤਾਂ ਕਿਸੇ ਬਾਹਰਲੇ ਇਲਾਕੇ ਨੂੰ ਹਾਸਿਲ ਕਰ ਸਕਦਾ ਹੈ ਜਾਂ ਲੋੜ ਪੈਣ ਤੇ ਆਪਣਾ ਕੋਈ ਹਿੱਸਾ ਕਿਸੇ ਹੋਰ ਦੇਸ਼ ਨੂੰ ਦੇ ਵੀ ਸਕਦਾ ਹੈ। ਹਾਲਾਂਕਿ ਇਹਦੇ ਲਈ ਸੰਵਿਧਾਨਿਕ ਪ੍ਰਕਿਰਿਆ ਪੂਰੀ ਕਰਨੀ ਪੈਂਦੀ ਹੈ।
ਸੋ ਪੂਰੀ ਆਜ਼ਾਦੀ ਆਪਣੇ ਫੈਸਲੇ ਆਪ ਲੈਣ ਦੀ। ਹੁਣ ਆਉਂਦੇ ਹਾਂ ਉਹਨਾਂ ਸ਼ਬਦਾਂ ਤੇ ਜਿਹੜੇ ਉੱਨੀ ਸੌ ਛਿਹੱਤਰ ਵਿੱਚ ਜੋੜੇ ਗਏ ਸੀ, ਸਮਾਜਵਾਦੀ ਤੇ ਪੰਥ ਨਿਰਪੱਖ। ਇਹਨਾਂ ਦਾ ਕੀ ਮਤਲਬ ਹੈ ਭਾਰਤ ਦੇ ਸੰਦਰਭ ਵਿੱਚ? ਕਿਉਂਕਿ ਇਹਨਾਂ ਸ਼ਬਦਾਂ ਦੇ ਅਰਥ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਹੁੰਦੇ ਨੇ।
ਹਾਂ, ਤੁਸੀਂ ਬਿਲਕੁਲ ਸਹੀ ਕਿਹਾ। ਭਾਰਤ ਵਿੱਚ ਸਮਾਜਵਾਦੀ ਦਾ ਮਤਲਬ ਉਹ ਨਹੀਂ ਹੈ ਜੋ ਕਮਿਊਨਿਸਟ ਦੇਸ਼ਾਂ ਵਿੱਚ ਹੁੰਦਾ ਸੀ, ਜਿੱਥੇ ਸਭ ਕੁਝ ਸਰਕਾਰ ਦੇ ਹੱਥ ਹੁੰਦਾ ਸੀ। ਇੱਥੇ ਇਹਦਾ ਝੁਕਾਅ ਲੋਕਤੰਤਰੀ ਸਮਾਜਵਾਦ ਵੱਲ ਹੈ।
ਅੱਛਾ, ਲੋਕਤੰਤਰੀ ਸਮਾਜਵਾਦ।
ਹਾਂਜੀ, ਇਹਦਾ ਮਕਸਦ ਹੈ ਗਰੀਬੀ, ਬਿਮਾਰੀ, ਮੌਕਿਆਂ ਦੀ ਨਾ ਬਰਾਬਰੀ, ਇਹਨਾਂ ਨੂੰ ਖਤਮ ਕਰਨਾ। ਮਤਲਬ ਦੇਸ਼ ਦੇ ਜਿਹੜੇ ਉਤਪਾਦਨ ਦੇ ਸਾਧਨ ਨੇ, ਜਿਵੇਂ ਜ਼ਮੀਨ, ਫੈਕਟਰੀਆਂ, ਉਹਨਾਂ ਤੇ ਸਮਾਜਿਕ ਕੰਟਰੋਲ ਹੋਵੇ, ਯਾਨੀ ਸਰਕਾਰੀ ਤੇ ਜਨਤਕ, ਤਾਂ ਕਿ ਆਮਦਨ ਤੇ ਰਹਿਣ-ਸਹਿਣ ਦੇ ਪੱਧਰ ਵਿੱਚ ਜਿਹੜਾ ਫਰਕ ਹੈ ਉਹ ਘਟੇ। ਇੱਕ ਤਰ੍ਹਾਂ ਨਾਲ ਮਿਸ਼ਰਿਤ ਆਰਥਿਕਤਾ ਯਾਨੀ ਮਿਕਸਡ ਇਕਨੋਮੀ ਦੀ ਗੱਲ ਕਰਦਾ ਹੈ। ਤੇ ਦੂਜੇ ਪਾਸੇ ਜਿਹੜਾ ਪੰਥ ਨਿਰਪੱਖ ਸ਼ਬਦ ਹੈ, ਜਿਹਨੂੰ ਕਈ ਵਾਰ ਧਰਮ ਨਿਰਪੱਖ ਵੀ ਕਹਿ ਦਿੰਦੇ ਆ, ਉਹਦਾ ਭਾਰਤੀ ਮਾਡਲ ਪੱਛਮੀ ਦੇਸ਼ਾਂ ਤੋਂ ਥੋੜ੍ਹਾ ਵੱਖਰਾ ਹੈ।
ਉਹ ਕਿਵੇਂ?
ਪੱਛਮ ਵਿੱਚ ਤਾਂ ਸ਼ਾਇਦ ਇਹਦਾ ਮਤਲਬ ਹੋਵੇ ਕਿ ਸਰਕਾਰ ਤੇ ਧਰਮ ਬਿਲਕੁਲ ਅਲੱਗ-ਅਲੱਗ ਨੇ। ਭਾਰਤ ਵਿੱਚ ਇਹਦਾ ਮਤਲਬ ਹੈ ਕਿ ਰਾਜ ਦਾ, ਯਾਨੀ ਸਰਕਾਰ ਦਾ, ਆਪਣਾ ਕੋਈ ਸਰਕਾਰੀ ਧਰਮ ਨਹੀਂ ਹੋਵੇਗਾ।
ਅੱਛਾ।
ਸਰਕਾਰ ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਕਰੇਗੀ, ਸਾਰਿਆਂ ਨੂੰ ਬਰਾਬਰ ਸੁਰੱਖਿਆ ਦੇਵੇਗੀ। ਲੋਕਾਂ ਨੂੰ ਆਪਣੀ ਮਰਜ਼ੀ ਦਾ ਧਰਮ ਮੰਨਣ, ਉਹਦੇ ਤੇ ਚੱਲਣ, ਉਹਦਾ ਪ੍ਰਚਾਰ ਕਰਨ ਦੀ ਆਜ਼ਾਦੀ ਹੋਵੇਗੀ, ਪਰ ਸਰਕਾਰ ਕਿਸੇ ਇੱਕ ਧਰਮ ਦਾ ਪੱਖ ਨਹੀਂ ਲਵੇਗੀ। ਇਹਨੂੰ ਸਕਾਰਾਤਮਕ ਧਰਮ ਨਿਰਪੱਖਤਾ ਕਿਹਾ ਜਾਂਦਾ ਹੈ।
ਇਹ ਫਰਕ ਸਮਝਣਾ ਬਹੁਤ ਜ਼ਰੂਰੀ ਸੀ। ਠੀਕ ਹੈ। ਅਗਲਾ ਸ਼ਬਦ ਹੈ ਲੋਕਤੰਤਰੀ, ਡੈਮੋਕ੍ਰੈਟਿਕ। ਇਹ ਤਾਂ ਖੈਰ ਆਪਾਂ ਰੋਜ਼ ਹੀ ਸੁਣਦੇ ਹਾਂ, ਪਰ ਸੰਵਿਧਾਨ ਦੇ ਹਿਸਾਬ ਨਾਲ ਇਹਦਾ ਕੀ ਮਤਲਬ ਬਣਦਾ ਹੈ?
ਲੋਕਤੰਤਰ ਦਾ ਸਿੱਧਾ ਮਤਲਬ ਤਾਂ ਇਹੀ ਹੈ ਜੀ ਕਿ ਸਭ ਤੋਂ ਵੱਡੀ ਤਾਕਤ ਲੋਕਾਂ ਦੇ ਹੱਥ ਵਿੱਚ ਹੈ। ਜਿਵੇਂ ਇਬਰਾਹਿਮ ਲਿੰਕਨ ਨੇ ਕਿਹਾ ਸੀ ਨਾ, ਲੋਕਾਂ ਦੀ, ਲੋਕਾਂ ਦੁਆਰਾ, ਲੋਕਾਂ ਲਈ ਸਰਕਾਰ।
ਹਾਂਜੀ ਹਾਂਜੀ।
ਭਾਰਤ ਵਿੱਚ ਇਹਦਾ ਮਤਲਬ ਹੈ ਕਿ ਲੋਕ ਆਪਣੀ ਸਰਕਾਰ ਨੂੰ ਆਪ ਚੁਣਦੇ ਨੇ, ਯੂਨੀਵਰਸਲ ਅਡਲਟ ਫਰੈਂਚਾਈਜ਼, ਯਾਨੀ ਹਰ ਬਾਲਗ ਨੂੰ ਵੋਟ ਦਾ ਹੱਕ ਹੈ ਤੇ ਨਿਯਮਿਤ ਤੌਰ ਤੇ ਚੋਣਾਂ ਹੁੰਦੀਆਂ ਨੇ। ਪਰ ਇਹ ਸਿਰਫ ਵੋਟ ਪਾਉਣ ਤੱਕ ਹੀ ਨਹੀਂ ਹੈ, ਇਹਦੇ ਵਿੱਚ ਸਮਾਜਿਕ ਤੇ ਆਰਥਿਕ ਲੋਕਤੰਤਰ ਵੀ ਸ਼ਾਮਿਲ ਹੈ, ਜਿਸ ਬਾਰੇ ਆਪਾਂ ਨਿਆਂ ਦੇ ਸੰਦਰਭ ਵਿੱਚ ਗੱਲ ਕਰਾਂਗੇ।
ਠੀਕ। ਤੁਸੀਂ ਲੋਕਤੰਤਰ ਦੀ ਗੱਲ ਕੀਤੀ, ਜਿੱਥੇ ਲੋਕ ਸਰਕਾਰ ਚੁਣਦੇ ਨੇ, ਪਰ ਪ੍ਰਸਤਾਵਨਾ ਵਿੱਚ ਗਣਰਾਜ, ਰਿਪਬਲਿਕ ਸ਼ਬਦ ਵੀ ਹੈ। ਇਹਦਾ ਲੋਕਤੰਤਰ ਨਾਲ ਕੀ ਫਰਕ ਹੈ ਜਾਂ ਕੀ ਸੰਬੰਧ ਹੈ?
ਕਈ ਵਾਰ ਲੋਕ ਇਹਨਾਂ ਨੂੰ ਇੱਕੋ ਹੀ ਸਮਝ ਲੈਂਦੇ ਨੇ।
ਹਾਂ, ਇਹਨਾਂ 'ਚ ਇੱਕ ਬਹੁਤ ਬਰੀਕ ਪਰ ਅਹਿਮ ਫਰਕ ਹੈ। ਦੇਖੋ, ਲੋਕਤੰਤਰ ਦੱਸਦਾ ਹੈ ਕਿ ਸਰਕਾਰ ਕਿਵੇਂ ਚੁਣੀ ਜਾਵੇਗੀ। ਗਣਰਾਜ ਦੱਸਦਾ ਹੈ ਕਿ ਦੇਸ਼ ਦਾ ਮੁਖੀ ਯਾਨੀ ਹੈੱਡ ਆਫ ਸਟੇਟ ਕਿਵੇਂ ਚੁਣਿਆ ਜਾਵੇਗਾ।
ਅੱਛਾ।
ਗਣਰਾਜ ਦਾ ਮਤਲਬ ਹੈ ਕਿ ਦੇਸ਼ ਦਾ ਮੁਖੀ, ਜਿਵੇਂ ਭਾਰਤ ਵਿੱਚ ਰਾਸ਼ਟਰਪਤੀ, ਲੋਕਾਂ ਵੱਲੋਂ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਇੱਕ ਪੱਕੇ ਸਮੇਂ ਲਈ ਚੁਣਿਆ ਜਾਂਦਾ ਹੈ। ਉਹ ਵੰਸ਼ ਦੇ ਆਧਾਰ ਤੇ ਨਹੀਂ ਬਣਦਾ, ਜਿਵੇਂ ਕਿ ਬ੍ਰਿਟੇਨ ਵਿੱਚ ਰਾਜਾ ਜਾਂ ਰਾਣੀ ਹੁੰਦੇ ਨੇ।
ਹੂੰ।
ਇਸ ਲਈ ਭਾਰਤ ਇੱਕ ਲੋਕਤੰਤਰੀ ਗਣਰਾਜ ਹੈ। ਇੱਥੇ ਸਰਕਾਰ ਵੀ ਲੋਕ ਚੁਣਦੇ ਨੇ, ਲੋਕਤੰਤਰ, ਤੇ ਦੇਸ਼ ਦਾ ਮੁਖੀ ਵੀ ਚੁਣਿਆ ਹੋਇਆ ਹੁੰਦਾ ਹੈ, ਗਣਰਾਜ। ਜਦਕਿ ਬ੍ਰਿਟਨ ਉਹ ਲੋਕਤੰਤਰ ਤਾਂ ਹੈ ਪਰ ਗਣਰਾਜ ਨਹੀਂ, ਕਿਉਂਕਿ ਉੱਥੇ ਮੁਖੀ ਵੰਸ਼ਾਨੁਗਤ ਹੈ।
ਇਹ ਬਹੁਤ ਵਧੀਆ ਤਰੀਕੇ ਨਾਲ ਸਮਝ ਆ ਗਿਆ। ਚਲੋ ਹੁਣ ਪ੍ਰਸਤਾਵਨਾ ਸਿਰਫ ਭਾਰਤ ਦੇ ਸਰੂਪ ਬਾਰੇ ਹੀ ਨਹੀਂ ਦੱਸਦੀ, ਇਹ ਕੁਝ ਮਕਸਦ ਵੀ ਤੈਅ ਕਰਦੀ ਏ ਜੋ ਸੰਵਿਧਾਨ ਨੇ ਹਾਸਿਲ ਕਰਨੇ ਨੇ। ਇਹਨਾਂ ਵਿੱਚੋਂ ਪਹਿਲਾ ਹੈ ਨਿਆਂ, ਜਸਟਿਸ। ਇਹਦੇ ਕਿਹੜੇ-ਕਿਹੜੇ ਪਹਿਲੂ ਨੇ?
ਪ੍ਰਸਤਾਵਨਾ ਤਿੰਨ ਤਰ੍ਹਾਂ ਦੇ ਨਿਆਂ ਦੀ ਗੱਲ ਕਰਦੀ ਹੈ: ਸਮਾਜਿਕ, ਆਰਥਿਕ ਅਤੇ ਰਾਜਨੀਤਿਕ।
ਸਮਾਜਿਕ, ਆਰਥਿਕ ਤੇ ਰਾਜਨੀਤਿਕ?
ਹਾਂਜੀ। ਸਮਾਜਿਕ ਨਿਆਂ ਦਾ ਮਤਲਬ ਹੈ ਕਿ ਜਾਤ, ਰੰਗ, ਨਸਲ, ਲਿੰਗ, ਧਰਮ ਜਾਂ ਜਨਮ ਸਥਾਨ ਦੇ ਆਧਾਰ ਤੇ ਕਿਸੇ ਨਾਲ ਕੋਈ ਵਿਤਕਰਾ ਨਾ ਹੋਵੇ। ਸਭ ਨੂੰ ਬਰਾਬਰ ਸਮਾਜਿਕ ਸਥਾਨ ਮਿਲੇ। ਆਰਥਿਕ ਨਿਆਂ ਦਾ ਮਤਲਬ ਹੈ ਕਿ ਪੈਸੇ ਧੇਲੇ ਕਰਕੇ ਲੋਕਾਂ ਵਿੱਚ ਵਿਤਕਰਾ ਨਾ ਹੋਵੇ। ਆਮਦਨ, ਦੌਲਤ, ਜਾਇਦਾਦ ਤੇ ਜਿਹੜੀ ਨਾ ਬਰਾਬਰੀ ਹੈ, ਉਸ ਨੂੰ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇ।
ਹੂੰ।
ਇਹਦਾ ਮਤਲਬ ਹੈ ਕਿ ਸਾਰੇ ਨਾਗਰਿਕਾਂ ਨੂੰ ਬਰਾਬਰ ਰਾਜਨੀਤਿਕ ਹੱਕ ਮਿਲਣ, ਵੋਟ ਪਾਉਣ ਦਾ, ਚੋਣ ਲੜਨ ਦਾ ਤੇ ਬਿਨਾਂ ਕਿਸੇ ਭੇਦਭਾਵ ਦੇ ਸਰਕਾਰੀ ਅਹੁਦਿਆਂ ਤੱਕ ਪਹੁੰਚਣ ਦਾ। ਇੱਕ ਹੋਰ ਗੱਲ ਜੋ ਸਰੋਤਾਂ ਵਿੱਚ ਵੀ ਆਈ ਹੈ, ਉਹ ਇਹ ਹੈ ਕਿ ਨਿਆਂ ਦੇ ਇਹ ਜਿਹੜੇ ਤਿੰਨੋਂ ਰੂਪ ਨੇ, ਸਮਾਜਿਕ, ਆਰਥਿਕ ਤੇ ਰਾਜਨੀਤਿਕ, ਇਹ ਉੱਨੀ ਸੌ ਸਤਾਰਾਂ ਦੀ ਰੂਸੀ ਕ੍ਰਾਂਤੀ ਦੇ ਆਦਰਸ਼ਾਂ ਤੋਂ ਪ੍ਰੇਰਿਤ ਮੰਨੇ ਜਾਂਦੇ ਨੇ।
ਓਹੋ, ਰੂਸੀ ਕ੍ਰਾਂਤੀ ਦਾ ਵੀ ਅਸਰ ਹੈ। ਇੱਕ ਹੋਰ ਗਲੋਬਲ ਕਨੈਕਸ਼ਨ ਹੋ ਗਿਆ। ਅੱਛਾ, ਨਿਆਂ ਤੋਂ ਬਾਅਦ ਅਗਲਾ ਮਕਸਦ ਹੈ ਸੁਤੰਤਰਤਾ। ਪ੍ਰਸਤਾਵਨਾ ਕਿਹੜੀਆਂ-ਕਿਹੜੀਆਂ ਆਜ਼ਾਦੀਆਂ ਦੀ ਗੱਲ ਕਰਦੀ ਹੈ?
ਪ੍ਰਸਤਾਵਨਾ ਪੰਜ ਤਰ੍ਹਾਂ ਦੀ ਸੁਤੰਤਰਤਾ ਦਾ ਜ਼ਿਕਰ ਕਰਦੀ ਹੈ: ਵਿਚਾਰ ਦੀ ਆਜ਼ਾਦੀ, ਪ੍ਰਗਟਾਵੇ ਦੀ ਆਜ਼ਾਦੀ, ਵਿਸ਼ਵਾਸ ਦੀ ਆਜ਼ਾਦੀ, ਧਰਮ ਦੀ ਆਜ਼ਾਦੀ ਅਤੇ ਪੂਜਾ ਜਾਂ ਉਪਾਸਨਾ ਦੀ ਆਜ਼ਾਦੀ। ਇਹਨਾਂ ਨੂੰ ਤਾਂ ਆਪਣੇ ਮੌਲਿਕ ਅਧਿਕਾਰਾਂ ਵਿੱਚ ਵੀ ਗਾਰੰਟੀ ਦਿੱਤੀ ਗਈ ਹੈ।
ਹਾਂਜੀ।
ਇਹਦਾ ਮਤਲਬ ਹੈ ਕਿ ਲੋਕ ਜੋ ਸੋਚਦੇ ਨੇ, ਜੋ ਕਹਿਣਾ ਚਾਹੁੰਦੇ ਨੇ, ਜਿਸ ਤੇ ਯਕੀਨ ਕਰਦੇ ਨੇ, ਜਿਸ ਧਰਮ ਨੂੰ ਮੰਨਦੇ ਨੇ, ਜਿਸ ਤਰ੍ਹਾਂ ਪੂਜਾ ਕਰਨਾ ਚਾਹੁੰਦੇ ਨੇ, ਉਹਦੇ ਤੇ ਬੇਲੋੜੀ ਰੋਕ ਨਾ ਹੋਵੇ, ਤਾਂ ਕਿ ਉਹ ਆਪਣੀ ਸ਼ਖਸੀਅਤ ਦਾ ਪੂਰਾ ਵਿਕਾਸ ਕਰ ਸਕਣ।
ਪਰ ਕੀ ਇਹ ਆਜ਼ਾਦੀ ਬੇਅੰਤ ਹੈ? ਮਤਲਬ ਇਹਦੀ ਕੋਈ ਹੱਦ ਨਹੀਂ?
ਨਹੀਂ ਨਹੀਂ, ਬੇਅੰਤ ਨਹੀਂ ਹੈ। ਪ੍ਰਸਤਾਵਨਾ ਵਿੱਚ ਜਿਸ ਸੁਤੰਤਰਤਾ ਦੀ ਗੱਲ ਹੈ, ਉਹਦਾ ਮਤਲਬ ਇਹ ਨਹੀਂ ਕਿ ਜੋ ਮਰਜ਼ੀ ਕਰੋ। ਇਹਦੀ ਵਰਤੋਂ ਸੰਵਿਧਾਨ ਨੇ ਜੋ ਵਾਜਿਬ ਹੱਦਾਂ, ਰੀਜ਼ਨੇਬਲ ਰੈਸਟ੍ਰਿਕਸ਼ਨਸ ਤੈਅ ਕੀਤੀਆਂ ਨੇ, ਉਹਨਾਂ ਦੇ ਅੰਦਰ ਰਹਿ ਕੇ ਹੀ ਕਰਨੀ ਹੁੰਦੀ ਹੈ। ਜਿਵੇਂ ਕਿ ਦੇਸ਼ ਦੀ ਸੁਰੱਖਿਆ, ਕਾਨੂੰਨ ਵਿਵਸਥਾ, ਨੈਤਿਕਤਾ, ਇਹਨਾਂ ਦੇ ਹਿੱਤ ਵਿੱਚ ਕੁਝ ਪਾਬੰਦੀਆਂ ਲੱਗ ਸਕਦੀਆਂ ਨੇ। ਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ, ਆਜ਼ਾਦੀ, ਬਰਾਬਰੀ ਤੇ ਭਾਈਚਾਰੇ ਦੇ ਆਦਰਸ਼ ਫਰਾਂਸੀਸੀ ਕ੍ਰਾਂਤੀ ਤੋਂ ਆਏ ਨੇ।
ਠੀਕ ਹੈ, ਯਾਨੀ ਆਜ਼ਾਦੀ ਦੇ ਨਾਲ ਜ਼ਿੰਮੇਵਾਰੀ ਵੀ ਆਉਂਦੀ ਹੈ।
ਬਿਲਕੁਲ।
ਅਗਲੇ ਦੋ ਉਦੇਸ਼ ਨੇ ਸਮਾਨਤਾ, ਇਕੁਐਲਿਟੀ ਤੇ ਭਾਈਚਾਰਾ, ਫਰੈਟਰਨਿਟੀ। ਇਹਨਾਂ ਦਾ ਕੀ ਮਤਲਬ ਹੈ?
ਸਮਾਨਤਾ ਦਾ ਮਤਲਬ ਹੈ ਕਿ ਸਮਾਜ ਦੇ ਕਿਸੇ ਵੀ ਹਿੱਸੇ ਨੂੰ ਕੋਈ ਖਾਸ ਹੱਕ ਨਾ ਮਿਲਣ ਤੇ ਸਾਰੇ ਲੋਕਾਂ ਨੂੰ ਬਿਨਾਂ ਕਿਸੇ ਵਿਤਕਰੇ ਦੇ ਬਰਾਬਰ ਮੌਕੇ ਮਿਲਣ। ਪ੍ਰਸਤਾਵਨਾ ਖਾਸ ਤੌਰ ਤੇ ਦੋ ਤਰ੍ਹਾਂ ਦੀ ਸਮਾਨਤਾ ਦੀ ਗੱਲ ਕਰਦੀ ਹੈ। ਇੱਕ ਤਾਂ ਦਰਜੇ ਦੀ, ਸਟੇਟਸ ਦੀ, ਤੇ ਦੂਜੀ ਮੌਕਿਆਂ ਦੀ, ਓਪਰਚੁਨਿਟੀ ਦੀ।
ਹੂੰ ਸਟੇਟਸ ਤੇ ਓਪਰਚੁਨਿਟੀ। ਹਾਂਜੀ, ਮਤਲਬ ਕਾਨੂੰਨ ਸਾਹਮਣੇ ਸਾਰੇ ਬਰਾਬਰ ਨੇ ਤੇ ਸਾਰਿਆਂ ਨੂੰ ਜ਼ਿੰਦਗੀ ਵਿੱਚ ਅੱਗੇ ਵਧਣ ਦੇ ਬਰਾਬਰ ਮੌਕੇ ਮਿਲਣੇ ਚਾਹੀਦੇ ਨੇ। ਤੇ ਜਿਹੜਾ ਭਾਈਚਾਰਾ ਸ਼ਬਦ ਹੈ, ਸ਼ਾਇਦ ਇਹ ਸਭ ਤੋਂ ਵੱਧ ਭਾਵਨਾਤਮਕ ਅਪੀਲ ਰੱਖਦਾ ਹੈ। ਇਹਦਾ ਮਤਲਬ ਹੈ ਸਾਰੇ ਭਾਰਤੀਆਂ ਵਿੱਚ ਆਪਸੀ ਭਾਈਚਾਰਕ ਸਾਂਝ, ਏਕਤਾ ਤੇ ਆਪਣਾਪਣ ਦੀ ਭਾਵਨਾ ਨੂੰ ਵਧਾਉਣਾ।
ਹੂੰ
ਪਰ ਇਹ ਸਿਰਫ ਇੱਕ ਭਾਵਨਾ ਵਾਲੀ ਗੱਲ ਨਹੀਂ, ਇਹਦੇ ਦੋ ਠੋਸ ਮਕਸਦ ਵੀ ਨੇ। ਪਹਿਲਾ, ਹਰ ਇੱਕ ਇਨਸਾਨ ਦੇ ਸਨਮਾਨ, ਡਿਗਨਿਟੀ ਆਫ the individual ਨੂੰ ਯਕੀਨੀ ਬਣਾਉਣਾ ਤੇ ਦੂਜਾ, ਦੇਸ਼ ਦੀ ਏਕਤਾ ਤੇ ਅਖੰਡਤਾ, Unity and integrity of the nation ਨੂੰ ਕਾਇਮ ਰੱਖਣਾ।
ਅੱਛਾ।
ਇਹ ਅਸਲ ਵਿੱਚ ਭਾਰਤ ਦੀ ਵਿਭਿੰਨਤਾ ਵਿੱਚ ਏਕਤਾ ਵਾਲੇ ਸਿਧਾਂਤ ਨੂੰ ਅਮਲ ਵਿੱਚ ਲਿਆਉਂਦਾ ਹੈ। ਤੇ ਇੱਕ ਹੋਰ ਦਿਲਚਸਪ ਗੱਲ, ਭਾਈਚਾਰੇ ਨੂੰ ਵਧਾਉਣ ਦੀ ਗੱਲ ਸੰਵਿਧਾਨ ਦੀ ਧਾਰਾ ਇਕਵੰਜਾ ਏ, ਯਾਨੀ ਮੌਲਿਕ ਕਰਤੱਵਾਂ, ਫੰਡਾਮੈਂਟਲ ਡਿਊਟੀਆਂ ਵਿੱਚ ਵੀ ਕੀਤੀ ਗਈ ਹੈ।
ਵਿਅਕਤੀ ਦਾ ਸਨਮਾਨ ਤੇ ਰਾਸ਼ਟਰ ਦੀ ਏਕਤਾ, ਇਹ ਦੋਵੇਂ ਭਾਈਚਾਰੇ ਲਈ ਕਿੰਨੇ ਜ਼ਰੂਰੀ ਨੇ। ਅੱਛਾ, ਹੁਣ ਇੱਕ ਬਹੁਤ ਹੀ ਮਹੱਤਵਪੂਰਨ ਸਵਾਲ ਤੇ ਆਉਂਦੇ ਹਾਂ, ਜਿਸ ਬਾਰੇ ਸਰੋਤਾਂ ਵਿੱਚ ਵੀ ਕਾਫੀ ਜ਼ਿਕਰ ਹੈ। ਪ੍ਰਸਤਾਵਨਾ ਦੀ ਕਾਨੂੰਨੀ ਸਥਿਤੀ ਕੀ ਹੈ? ਕੀ ਅਦਾਲਤਾਂ ਇਸ ਨੂੰ ਸੰਵਿਧਾਨ ਦਾ ਹਿੱਸਾ ਮੰਨਦੀਆਂ ਨੇ? ਕੀ ਇਸ ਬਾਰੇ ਕਦੇ ਕੋਈ ਵੱਖਰੇ ਵਿਚਾਰ ਰਹੇ ਨੇ?
ਹਾਂਜੀ, ਇਹ ਬਹੁਤ ਅਹਿਮ ਸਵਾਲ ਹੈ ਤੇ ਇਸ ਤੇ ਕਾਫੀ ਸਮਾਂ ਕਾਨੂੰਨੀ ਬਹਿਸ ਚੱਲੀ ਸੀ। ਸ਼ੁਰੂ-ਸ਼ੁਰੂ ਵਿੱਚ ਉੱਨੀ ਸੌ ਸੱਠ ਵਿੱਚ ਇੱਕ ਕੇਸ ਆਇਆ ਸੀ, ਬੇਰੂਬਾਰੀ ਯੂਨੀਅਨ ਕੇਸ।
ਹਾਂ, ਸੁਣਿਆ ਹੈ।
ਉਸ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਪ੍ਰਸਤਾਵਨਾ ਸੰਵਿਧਾਨ ਬਣਾਉਣ ਵਾਲਿਆਂ ਦੇ ਵਿਚਾਰਾਂ ਨੂੰ ਤਾਂ ਦਰਸਾਉਂਦੀ ਹੈ ਤੇ ਜੇ ਸੰਵਿਧਾਨ ਦੀ ਭਾਸ਼ਾ ਕਿਤੇ ਸਾਫ਼ ਨਾ ਹੋਵੇ ਤਾਂ ਇਹਦੀ ਮਦਦ ਲਈ ਜਾ ਸਕਦੀ ਹੈ, ਪਰ ਇਹ ਸੰਵਿਧਾਨ ਦਾ ਅਨਿੱਖੜਵਾਂ ਹਿੱਸਾ ਨਹੀਂ ਹੈ।
ਕੀ ਗੱਲ ਕਰ ਰਹੇ ਹੋ? ਸ਼ੁਰੂ ਵਿੱਚ ਇਸ ਨੂੰ ਹਿੱਸਾ ਹੀ ਨਹੀਂ ਮੰਨਿਆ ਗਿਆ? ਇਹ ਤਾਂ ਹੈਰਾਨੀ ਵਾਲੀ ਗੱਲ ਹੈ। ਫਿਰ ਇਹ ਸਥਿਤੀ ਕਦੋਂ ਬਦਲੀ? ਕਿਉਂਕਿ ਅੱਜ ਤਾਂ ਅਸੀਂ ਇਸ ਨੂੰ ਇੰਨਾ ਅਹਿਮ ਮੰਨਦੇ ਹਾਂ।
ਇਹ ਸਥਿਤੀ ਬਦਲੀ ਜੀ ਉੱਨੀ ਸੌ ਤਿਹੱਤਰ ਦੇ ਇਤਿਹਾਸਿਕ ਕੇਸ ਵਿੱਚ, ਕੇਸ਼ਵਾਨੰਦ ਭਾਰਤੀ ਬਨਾਮ ਕੇਰਲਾ ਰਾਜ।
ਹਾਂ, ਅੱਛਾ, ਕੇਸ਼ਵਾਨੰਦ ਭਾਰਤੀ ਕੇਸ ਬਹੁਤ ਮਸ਼ਹੂਰ ਹੈ।
ਹਾਂਜੀ, ਬਹੁਤ ਹੀ ਮਹੱਤਵਪੂਰਨ। ਇਸ ਕੇਸ ਵਿੱਚ ਸੁਪਰੀਮ ਕੋਰਟ ਨੇ ਆਪਣਾ ਪਿਛਲਾ ਬੇਰੂਬਾਰੀ ਵਾਲਾ ਫੈਸਲਾ ਪਲਟ ਦਿੱਤਾ ਤੇ ਸਾਫ਼-ਸਾਫ਼ ਕਿਹਾ ਕਿ ਪ੍ਰਸਤਾਵਨਾ ਸੰਵਿਧਾਨ ਦਾ ਇੱਕ ਅਨਿੱਖੜਵਾਂ ਅੰਗ ਹੈ। ਇਹ ਇੱਕ ਬਹੁਤ ਵੱਡਾ ਕਦਮ ਸੀ ਤੇ ਇਸੇ ਕੇਸ ਵਿੱਚ ਅਦਾਲਤ ਨੇ ਇੱਕ ਹੋਰ ਬਹੁਤ ਮਹੱਤਵਪੂਰਨ ਸਿਧਾਂਤ ਦਿੱਤਾ, ਮੂਲ ਢਾਂਚੇ ਦਾ ਸਿਧਾਂਤ, ਬੇਸਿਕ ਸਟਰਕਚਰ ਡਾਕਟਰੀਨ।
ਹਾਂ, ਇਹ ਬੇਸਿਕ ਸਟਰਕਚਰ ਕੀ ਚੀਜ਼ ਹੈ? ਇਹ ਅਕਸਰ ਸੁਣਨ ਵਿੱਚ ਆਉਂਦਾ ਹੈ।
ਅਦਾਲਤ ਨੇ ਕਿਹਾ ਕਿ ਸੰਸਦ ਕੋਲ ਸੰਵਿਧਾਨ ਦੀ ਧਾਰਾ ਤਿੰਨ ਸੌ ਅਠਾਹਠ ਦੇ ਤਹਿਤ ਸੰਵਿਧਾਨ ਦੇ ਕਿਸੇ ਵੀ ਹਿੱਸੇ ਵਿੱਚ, ਇੱਥੋਂ ਤੱਕ ਕਿ ਪ੍ਰਸਤਾਵਨਾ ਵਿੱਚ ਵੀ, ਸੋਧ ਕਰਨ ਦੀ ਸ਼ਕਤੀ ਹੈ, ਪਰ ਪਰ ਉਹ ਸੰਵਿਧਾਨ ਦੇ ਮੂਲ ਢਾਂਚੇ ਨੂੰ, ਯਾਨੀ ਉਹਦੀਆਂ ਬੁਨਿਆਦੀ ਵਿਸ਼ੇਸ਼ਤਾਵਾਂ ਨੂੰ ਬਦਲ ਜਾਂ ਖਤਮ ਨਹੀਂ ਕਰ ਸਕਦੀ।
ਪਰ ਤਾਂ ਇਹ ਮੂਲ ਢਾਂਚਾ ਹੈ ਕੀ? ਮਤਲਬ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਬਦਲਿਆ ਨਹੀਂ ਜਾ ਸਕਦਾ?
ਦੇਖੋ, ਮੂਲ ਢਾਂਚਾ ਦਾ ਮਤਲਬ ਹੈ ਸੰਵਿਧਾਨ ਦੇ ਉਹ ਬੁਨਿਆਦੀ ਸਿਧਾਂਤ ਜਿਹੜੇ ਉਹਦੀ ਨੀਂਹ ਹਨ।
ਅਦਾਲਤ ਨੇ ਇਹਦੀ ਕੋਈ ਪੱਕੀ ਲਿਸਟ ਤਾਂ ਨਹੀਂ ਦਿੱਤੀ, ਪਰ ਵੱਖ-ਵੱਖ ਫੈਸਲਿਆਂ ਵਿੱਚ ਦੱਸਿਆ ਹੈ ਕਿ ਇਸ ਵਿੱਚ ਕੀ-ਕੀ ਸ਼ਾਮਿਲ ਹੈ, ਜਿਵੇਂ ਕਿ ਲੋਕਤੰਤਰ, ਕਾਨੂੰਨ ਦਾ ਰਾਜ, ਨਿਆਂਇਕ ਸਮੀਖਿਆ ਦੀ ਸ਼ਕਤੀ, ਧਰਮ ਨਿਰਪੱਖਤਾ ਜੋ ਬਾਅਦ ਵਿੱਚ ਹੋਰ ਸਪਸ਼ਟ ਹੋਇਆ, ਦੇਸ਼ ਦਾ ਸੰਘੀ ਢਾਂਚਾ ਵਗੈਰਾ ਵਗੈਰਾ।
ਅੱਛਾ।
ਮਤਲਬ ਸੰਸਦ ਸੋਧ ਤਾਂ ਕਰ ਸਕਦੀ ਹੈ, ਪਰ ਅਜਿਹੀ ਸੋਧ ਨਹੀਂ ਕਰ ਸਕਦੀ ਜਿਹੜੀ ਇਹਨਾਂ ਬੁਨਿਆਦੀ ਤੱਤਾਂ ਨੂੰ ਹੀ ਨਸ਼ਟ ਕਰ ਦੇਵੇ। ਇਹ ਇੱਕ ਤਰ੍ਹਾਂ ਨਾਲ ਸੰਵਿਧਾਨ ਨੂੰ ਬਚਾਉਣ ਲਈ ਸੁਰੱਖਿਆ ਕਵਚ ਹੈ। ਤੇ ਬਾਅਦ ਵਿੱਚ ਉੱਨੀ ਸੌ ਪੰਚਾਨਵੇਂ ਵਿੱਚ L I C of India case ਵਿੱਚ ਸੁਪਰੀਮ ਕੋਰਟ ਨੇ ਫਿਰ ਤੋਂ ਕਿਹਾ ਕਿ ਹਾਂਜੀ, ਪ੍ਰਸਤਾਵਨਾ ਸੰਵਿਧਾਨ ਦਾ ਅਨਿੱਖੜਵਾਂ ਅੰਗ ਹੈ।
ਇਹ ਬਹੁਤ ਹੀ ਜ਼ਰੂਰੀ ਜਾਣਕਾਰੀ ਹੈ, ਖਾਸ ਕਰਕੇ ਇਹ ਮੂਲ ਢਾਂਚੇ ਵਾਲੀ ਗੱਲ। ਅੱਛਾ, ਇੱਕ ਹੋਰ ਨੁਕਤਾ ਜਿਹੜਾ ਅਕਸਰ ਇਮਤਿਹਾਨਾਂ ਵਿੱਚ ਪੁੱਛਿਆ ਜਾਂਦਾ ਹੈ ਤੇ ਸਾਡੇ ਸਰੋਤਾਂ ਵਿੱਚ ਵੀ ਜ਼ਿਕਰ ਹੈ, ਪ੍ਰਸਤਾਵਨਾ ਵਿੱਚ ਸ਼ਬਦਾਂ ਦਾ ਸਹੀ ਕ੍ਰਮ ਕੀ ਹੈ? ਖਾਸ ਕਰਕੇ ਉਹ ਸ਼ਬਦ ਜਿਹੜੇ ਭਾਰਤ ਦੇ ਸਰੂਪ ਨੂੰ ਦੱਸਦੇ ਨੇ, ਉੱਨੀ ਸੌ ਛਿਹੱਤਰ ਵਾਲੀ ਸੋਧ ਤੋਂ ਬਾਅਦ।
ਹਾਂਜੀ, ਇਹ ਕ੍ਰਮ ਯਾਦ ਰੱਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਪ੍ਰਸਤਾਵਨਾ ਦੇ ਟੈਕਸਟ ਦਾ ਹਿੱਸਾ ਹੈ। ਜਦੋਂ ਬਿਆਲੀਵੀਂ ਸੋਧ ਨਾਲ ਸਮਾਜਵਾਦੀ ਤੇ ਪੰਥ ਨਿਰਪੱਖ ਸ਼ਬਦ ਜੋੜੇ ਗਏ, ਉਸ ਤੋਂ ਬਾਅਦ ਭਾਰਤ ਦੇ ਸਵਰੂਪ ਨੂੰ ਦੱਸਣ ਵਾਲੇ ਮੁੱਖ ਸ਼ਬਦਾਂ ਦਾ ਸਹੀ ਕ੍ਰਮ ਇੰਜ ਹੈ: ਪ੍ਰਭੂਤਾ ਸੰਪੰਨ Sovereign, ਫਿਰ ਸਮਾਜਵਾਦੀ ਸੋਸ਼ਲਿਸਟ, ਫਿਰ ਪੰਥ ਨਿਰਪੱਖ ਸੈਕੂਲਰ, ਫਿਰ ਲੋਕਤੰਤਰੀ ਡੈਮੋਕ੍ਰੈਟਿਕ ਤੇ ਫਿਰ ਗਣਰਾਜ ਰਿਪਬਲਿਕ।
ਅੱਛਾ, ਪ੍ਰਭੂਤਾ ਸੰਪੰਨ, ਸਮਾਜਵਾਦੀ, ਪੰਥ ਨਿਰਪੱਖ, ਲੋਕਤੰਤਰੀ, ਗਣਰਾਜ।
ਹਾਂਜੀ, ਇਸੇ ਕ੍ਰਮ ਵਿੱਚ ਇਹ ਸ਼ਬਦ ਪ੍ਰਸਤਾਵਨਾ ਵਿੱਚ ਆਉਂਦੇ ਨੇ। ਅਸੀਂ ਭਾਰਤ ਦੇ ਲੋਕ ਭਾਰਤ ਨੂੰ ਇੱਕ ਸੰਪੂਰਨ ਪ੍ਰਭੂਤਾ ਸੰਪੰਨ ਸਮਾਜਵਾਦੀ ਪੰਥ ਨਿਰਪੱਖ ਲੋਕਤੰਤਰੀ ਗਣਰਾਜ ਬਣਾਉਣ ਲਈ।
ਪ੍ਰਭੂਤਾ ਸੰਪੰਨ, ਸਮਾਜਵਾਦੀ, ਪੰਥ ਨਿਰਪੱਖ, ਲੋਕਤੰਤਰੀ, ਗਣਰਾਜ। ਬਿਲਕੁਲ, ਇਹ ਕ੍ਰਮ ਪੱਕਾ ਯਾਦ ਰੱਖਣ ਵਾਲਾ ਹੈ। ਤਾਂ ਫਿਰ ਜੇ ਆਪਾਂ ਇਸ ਸਾਰੀ ਗੱਲਬਾਤ ਦਾ ਨਿਚੋੜ ਕੱਢਣਾ ਹੋਵੇ ਤਾਂ ਮੁੱਖ ਗੱਲ ਕੀ ਨਿਕਲਦੀ ਹੈ? ਪ੍ਰਸਤਾਵਨਾ ਦਾ ਅਸਲ ਤੱਤ ਕੀ ਹੈ?
ਦੇਖੋ ਜੀ, ਸਾਰੀ ਗੱਲ ਦਾ ਸਾਰ ਇਹ ਹੈ ਕਿ ਪ੍ਰਸਤਾਵਨਾ ਕੋਈ ਸਿਰਫ ਰਸਮੀ ਜਿਹੀ ਸ਼ੁਰੂਆਤ ਨਹੀਂ ਹੈ। ਇਹ ਭਾਰਤੀ ਗਣਰਾਜ ਦਾ ਬੁਨਿਆਦੀ ਫਲਸਫਾ ਹੈ, ਇਹਦੇ ਮਹਾਨ ਆਦਰਸ਼ਾਂ ਦਾ ਤੇ ਉਹਨਾਂ ਮਕਸਦਾਂ ਦਾ ਇੱਕ ਸ਼ਕਤੀਸ਼ਾਲੀ ਐਲਾਨ ਹੈ ਜਿਨ੍ਹਾਂ ਨੂੰ ਸੰਵਿਧਾਨ ਰਾਹੀਂ ਅਸੀਂ ਹਾਸਲ ਕਰਨਾ ਹੈ। ਇਹ ਇੱਕ ਤਰ੍ਹਾਂ ਦਾ ਵਾਅਦਾ ਹੈ ਜੋ ਸੰਵਿਧਾਨ ਬਣਾਉਣ ਵਾਲਿਆਂ ਨੇ ਭਾਰਤ ਦੇ ਲੋਕਾਂ ਨਾਲ ਕੀਤਾ ਸੀ ਤੇ ਇਹ ਅੱਜ ਵੀ ਸਾਡਾ ਰਾਹ ਦਸੇਰਾ ਹੈ।
ਬਿਲਕੁਲ, ਇਹ ਸਾਨੂੰ ਹਮੇਸ਼ਾ ਯਾਦ ਕਰਾਉਂਦੀ ਹੈ ਕਿ ਅਸੀਂ ਇੱਕ ਦੇਸ਼ ਦੇ ਤੌਰ ਤੇ ਕਿਸ ਚੀਜ਼ ਲਈ ਖੜ੍ਹੇ ਹਾਂ। ਸਾਰਿਆਂ ਲਈ ਸਮਾਜਿਕ, ਆਰਥਿਕ ਤੇ ਰਾਜਨੀਤਿਕ ਨਿਆਂ, ਵਿਚਾਰ, ਪ੍ਰਗਟਾਵਾ, ਵਿਸ਼ਵਾਸ, ਧਰਮ ਤੇ ਪੂਜਾ ਦੀ ਆਜ਼ਾਦੀ, ਦਰਜੇ ਤੇ ਮੌਕਿਆਂ ਦੀ ਬਰਾਬਰੀ ਤੇ ਸਭ ਤੋਂ ਉੱਤੇ ਆਪਸੀ ਭਾਈਚਾਰਾ, ਜਿਹੜਾ ਹਰ ਇਨਸਾਨ ਦੇ ਸਨਮਾਨ ਤੇ ਦੇਸ਼ ਦੀ ਏਕਤਾ ਅਖੰਡਤਾ ਨੂੰ ਪੱਕਾ ਕਰੇ।
ਤੇ ਇਹ ਸਾਰਾ ਕੁਝ ਇਸ ਇੱਕ ਸੱਚਾਈ ਤੇ ਟਿਕਿਆ ਹੈ ਕਿ ਅਸਲ ਤਾਕਤ ਭਾਰਤ ਦੇ ਲੋਕਾਂ ਕੋਲ ਹੈ।
ਸੰਵਿਧਾਨ ਲੋਕਾਂ ਤੋਂ ਤਾਕਤ ਲੈਂਦਾ ਹੈ ਤੇ ਲੋਕਾਂ ਲਈ ਹੀ ਹੈ, ਲੋਕਾਂ ਪ੍ਰਤੀ ਹੀ ਜਵਾਬਦੇਹ ਹੈ। ਇਹ ਸਿਰਫ ਕੋਈ ਕਾਨੂੰਨੀ ਕਿਤਾਬ ਨਹੀਂ, ਇਹ ਲੋਕਾਂ ਦੀ ਇੱਛਾ ਦਾ ਪ੍ਰਗਟਾਵਾ ਹੈ।
ਸੱਚੀ ਗੱਲ ਹੈ। ਇਹ ਕਦਰਾਂ ਕੀਮਤਾਂ ਤਾਂ ਅੱਜ ਦੇ ਸਮੇਂ ਵਿੱਚ ਸ਼ਾਇਦ ਹੋਰ ਵੀ ਜ਼ਿਆਦਾ ਅਹਿਮ ਹੋ ਗਈਆਂ ਨੇ, ਜਦੋਂ ਅਸੀਂ ਕਿੰਨੀਆਂ ਨਵੀਆਂ ਚੁਣੌਤੀਆਂ ਦੇਖ ਰਹੇ ਹਾਂ।
ਹਾਂਜੀ, ਤੇ ਇਸੇ ਨਾਲ ਜੁੜਿਆ ਇੱਕ ਆਖਰੀ ਵਿਚਾਰ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ। ਜਿਵੇਂ-ਜਿਵੇਂ ਸਮਾਜ ਬਦਲ ਰਿਹਾ ਹੈ, ਤਕਨੀਕ ਬਦਲ ਰਹੀ ਹੈ, ਦੁਨੀਆ ਵਿੱਚ ਨਵੀਆਂ ਚੁਣੌਤੀਆਂ ਆ ਰਹੀਆਂ ਨੇ, ਤਾਂ ਕੀ ਪ੍ਰਸਤਾਵਨਾ ਵਿੱਚ ਜਿਹੜੇ ਆਦਰਸ਼ ਲਿਖੇ ਨੇ, ਜਿਵੇਂ ਸਮਾਜਵਾਦ, ਪੰਥ ਨਿਰਪੱਖਤਾ, ਨਿਆਂ, ਬਰਾਬਰੀ, ਇਹਨਾਂ ਨੂੰ ਸਮਝਣ ਦੇ ਤੇ ਲਾਗੂ ਕਰਨ ਦੇ ਤਰੀਕੇ ਵੀ ਸਮੇਂ ਦੇ ਨਾਲ ਬਦਲਣੇ ਚਾਹੀਦੇ ਨੇ?
ਹੂੰ, ਬਹੁਤ ਅਹਿਮ ਸਵਾਲ ਹੈ ਇਹ।
ਜੀ ਹਾਂ, ਤਾਂ ਇਹ ਬਦਲਾਅ ਕਿਸ ਤਰ੍ਹਾਂ ਦਾ ਹੋਵੇ ਤਾਂ ਕਿ ਇਹਨਾਂ ਸ਼ਬਦਾਂ ਦੀ ਜਿਹੜੀ ਮੂਲ ਭਾਵਨਾ ਹੈ ਉਹ ਵੀ ਕਾਇਮ ਰਹੇ ਤੇ ਇਹ ਅੱਜ ਦੀਆਂ ਸੱਚਾਈਆਂ ਦੇ ਹਾਣ ਦੇ ਵੀ ਹੋਣ? ਇਹ ਇੱਕ ਅਜਿਹਾ ਸਵਾਲ ਹੈ ਜਿਸ ਤੇ ਲਗਾਤਾਰ ਗੱਲਬਾਤ ਤੇ ਸੋਚ ਵਿਚਾਰ ਦੀ ਲੋੜ ਹੈ, ਤਾਂ ਕਿ ਪ੍ਰਸਤਾਵਨਾ ਸੱਚਮੁੱਚ ਇੱਕ ਜਿਉਂਦਾ ਜਾਗਦਾ ਦਸਤਾਵੇਜ਼ ਬਣੀ ਰਹੇ।
ਬਹੁਤ ਹੀ ਵਧੀਆ ਤੇ ਸੋਚਣ ਲਈ ਮਜਬੂਰ ਕਰਨ ਵਾਲਾ ਨੁਕਤਾ ਹੈ ਇਹ ਕਿ ਕਿਵੇਂ ਇਹਨਾਂ ਸਦੀਵੀ ਆਦਰਸ਼ਾਂ ਨੂੰ ਬਦਲਦੇ ਸਮੇਂ ਵਿੱਚ ਵੀ ਸਾਰਥਕ ਰੱਖਿਆ ਜਾਵੇ। ਇਸ ਡੂੰਘਾਈ ਭਰੀ ਤੇ ਬਹੁਤ ਹੀ ਸਪਸ਼ਟ ਜਾਣਕਾਰੀ ਸਾਂਝੀ ਕਰਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।